ਕਹਿ ਲਓ ਵੀ ਪੰਜਾਬ ਦੇ ਕੋਈ ਮਾੜੇ ਕਦੇ ਕਦੇ ਕਿਸਮਤ ਦੀ ਗੱਲ ਸੀ ਕਿ ਜਿਨ੍ਹਾਂ ਨੂੰ ਪੰਜਾਬ ਨਾਲ ਤੇ ਖਾਸ ਤੌਰ ਤੇ ਇਸ ਪੰਜਾਬ 'ਚ ਵਸਦੇ ਵੱਡੀ ਗਿਣਤੀ ਵਿੱਚ ਸਿੱਖ ਜਿਹੜੇ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਆ ਇੱਥੇ ਧਾਰਮਿਕ ਤੌਰ ਤੇ, ਆਪਣੇ ਸੰਸਕਾਰਾਂ ਤੌਰ ਤੇ, ਉਹਨਾਂ ਵਾਸਤੇ ਇਹਨਾਂ ਦਾ ਇੱਕ ਪੈਸੇ ਦਾ ਯੋਗਦਾਨ ਨਹੀਂ। ਉਹ ਗੱਲ ਜਿਹੜੀ ਆ ਸਾਰੀ ਕਲੀਅਰ ਹੋ ਗਈ ਆ, ਇਹਨਾਂ ਨੂੰ ਇਹ ਗੱਲ ਦਿਸ ਗਈ ਆ। ਤੁਸੀਂ ਸਾਰੇ ਆਪ ਹੀ ਆਪਣੀਆਂ ਅਖਬਾਰਾਂ ਦੇ ਵਿੱਚ ਤੇ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਤੁਸੀਂ ਖਬਰ ਜਿਹੜੀ ਆ ਨਸ਼ਰ ਕਰਦੇ ਹੋ, ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਨਿੱਤਰ ਕੇ ਆਉਂਦੇ ਹੋ ਕਿ ਜਿਹੜਾ ਹਾਲੇ ਤਾਂ ਪੰਜਾਬ ਦੇ ਲੋਕ ਨਹੀਂ ਉੱਠੇ, ਹਾਲੇ ਤਾਂ ਇਕੱਲੇ ਆਮ ਆਦਮੀ ਵਾਲੇ ਉੱਠੇ ਆ ਜਿਹੜੇ ਇਹਨਾਂ ਨੂੰ ਭਜਾਉਣਾ ਸ਼ੁਰੂ ਕਰਤਾ। ਸੋ ਆਉਣ ਵਾਲੇ ਦਿਨ ਕਿਹੋ ਜਿਹੇ ਹੋਣਗੇ, ਇਸ ਗੱਲ ਦੇ ਸੰਕੇਤ ਨੇ। ਤੇ ਇਹਨਾਂ ਨੇ ਹਿਸਾਬ ਲਾ ਲਿਆ ਕਿ ਪਹਿਲਾਂ ਦਿੱਲੀ ਲੁੱਟੀ, ਜਿਹੜਾ ਦਿੱਲੀ ਦਾ ਹਾਲ ਕੀਤਾ ਉਹ ਦਿੱਲੀ ਵਾਲਿਆਂ ਨੂੰ ਪਤਾ ਹੋਣਾ, ਉੱਥੇ ਤੁਹਾਡੇ ਜਾਣਕਾਰ ਜਿਹੜਾ ਨੂੰ ਪਤਾ, ਪਰ ਹੁਣ ਇਹਨਾਂ ਕੋਲੇ ਕੋਈ ਹੋਰ ਰਸਤਾ ਨਹੀਂ ਆ। ਇਹ ਪੰਜਾਬ ਦੀ ਜ਼ਮੀਨ ਨੂੰ ਥਿਆਉਣ ਦੇ ਲਈ ਵੱਡੀਆਂ ਜਿਹੜੇ ਕਹਿੰਦੇ ਲੋਕ ਆ, ਵੱਡੀਆਂ ਪਾਰਟੀਆਂ, ਵੱਡੀਆਂ ਧਿਰਾਂ ਨੂੰ ਵੇਚਣ ਦੇ ਵਾਸਤੇ ਇਹਨਾਂ ਨੇ ਰਸਤਾ ਬਣਾਇਆ। ਭਾਵੇਂ ਕਿ ਇਹਨਾਂ ਦੀ ਜਿਹੜੀ ਉਹ ਚਾਲ ਸੀ ਜਿਹੜੀ ਇਹਨਾਂ ਨੇ ਮਨਮਾਨੀ ਕਰਨੀ ਸੀ, ਢਿੱਲੋਂ ਸਾਹਿਬ ਨੇ ਵੀ ਜਿਵੇਂ ਜਿਵੇਂ ਜ਼ਿਕਰ ਕੀਤਾ ਕਿ ਇਸ ਪੰਜਾਬ ਦੀ ਇੱਕੋ ਇੱਕ ਪਾਰਟੀ ਆ ਜਿਹੜੀ ਇਸ ਪੰਜਾਬ ਦੇ ਹੱਕਾਂ ਲਈ, ਇਸ ਪੰਜਾਬ ਦੇ ਹਿੱਤਾਂ ਲਈ, ਇਸ ਪੰਜਾਬ ਦੀ ਫਿਕਰਮੰਦੀ ਲਈ, ਇਸ ਪੰਜਾਬ ਦੇ ਹਰ ਕਾਰਜ ਲਈ, ਚਾਹੇ ਉਹ ਵਪਾਰ ਹੈ ਤੇ ਚਾਹੇ ਕਿਸਾਨ ਹੈ ਤੇ ਚਾਹੇ ਕਿਰਤੀ ਆ, ਉਸ ਦੇ ਲਈ ਜੇ ਕੋਈ ਲੜਾਈ ਅੱਜ ਤੱਕ ਲੜੀ ਆ ਤੇ ਉਹ ਅਕਾਲੀ ਦਲ ਨੇ ਲੜੀ ਆ। ਤੇ ਹੁਣ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਮਾਣ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਜਿਨ੍ਹਾਂ ਨੇ ਇਸ ਲੜਾਈ ਨੂੰ ਚੁੱਕਿਆ। ਤੇ ਪਿਛਲੇ ਦਿਨੀ ਜਿਹੜਾ ਧਰਨਾ ਤੁਸੀਂ ਦੇਖਿਆ, ਤੁਸੀਂ ਸਾਰੇ ਉੱਥੇ ਹਾਜ਼ਰ ਸੀ, ਇੱਕ ਬੜੀ ਵੱਡੀ ਬੁਲੰਦ ਆਵਾਜ਼ ਤੇ ਇੱਕ ਚੁਣੌਤੀ ਦਿੱਤੀ ਗਈ। ਸੋ ਉਸ ਤੋਂ ਡਰਦੇ ਹਾਂ, ਮਾਫ ਕਰਨਾ ਕਿ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਵੀ ਕਈ ਵਾਰੀ ਕਹਾਵਤਾਂ ਸੁਣਾਉਂਦਾ ਹੁੰਦਾ। ਸੋ ਅੱਜ ਵੀ ਮੈਂ ਉਹ ਕਹਾਵਤ ਸੁਣਾਉਣਾ, ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਕਹਿੰਦਾ ਇੱਦਾਂ ਹੀ ਖਾਂਦੇ ਹੁੰਦੇ ਆ। ਸੋ ਪਾਲਿਸੀ ਹੋਰ ਸੀਗੀ ਤੇ ਹੁਣ ਇਹਨਾਂ ਨੇ ਇਹ ਇੱਕ ਆਪਦਾ ਦੱਸਣ ਵਾਸਤੇ ਕਿ ਨਹੀਂ ਅਸੀਂ ਤਾਂ ਚੰਗਾ ਕੰਮ ਕਰ ਰਹੇ ਹਾਂ, ਉਹ ਪਾਲਿਸੀ ਦੇ ਵਿੱਚ ਬਹੁਤ ਸਾਰੇ ਫੇਰਬਦਲ ਕੀਤੇ ਆ, ਉਹਨਾਂ ਵਿੱਚ ਵੀ ਹਾਲੇ ਠੱਗੀ ਦੇ ਬਹੁਤ ਸਾਰੇ ਜਿਹੜੇ ਰਸਤੇ ਉਹਨਾਂ ਨੇ ਛੱਡੇ ਹੋਏ ਆ। ਪਰ ਪੰਜਾਬ ਦੇ ਲੋਕ ਤੇ ਖਾਸ ਤੌਰ ਤੇ ਇਸ ਇਲਾਕੇ ਦੇ ਲੋਕ ਜਿਹੜੇ ਆ, ਜਿਨ੍ਹਾਂ ਦੀ ਲੜਾਈ ਜਿਹੜੀ ਆ ਅਕਾਲੀ ਦਲ ਅੱਗੇ ਹੋ ਕੇ ਲੜੇਗਾ। ਤੇ ਇਹ ਅਸੀਂ ਵਾਅਦਾ ਵੀ ਕੀਤਾ ਸੀਗਾ ਤੇ ਦਾਅਵਾ ਵੀ ਕਰਦੇ ਆ ਕਿ ਅਕਾਲੀ ਦਲ ਕਿਸਾਨ ਦੀ, ਕਿਰਤੀ ਦੀ, ਵਪਾਰੀ ਦੀ ਕਿਸੇ ਵੀ ਤਰ੍ਹਾਂ ਦੀ ਹਾਨੀ ਜਿਹੜੀ ਆ ਉਹ ਨਹੀਂ ਹੋਣ ਦੇਗਾ। ਇਸ ਲੜਾਈ ਨੂੰ ਅਸੀਂ ਡਟ ਕੇ ਲੜਾਂਗੇ, ਘਰ ਤੱਕ ਤੱਕ ਜਾਵਾਂਗੇ। ਜਿਸ ਤਰ੍ਹਾਂ ਦਾ ਜ਼ਿਕਰ ਹੋਇਆ, ਦੱਸਿਆ ਗਿਆ ਕਿ ਜਿਹੜਾ ਐਫੀਡੈਵਿਟ ਆ ਇਹਦੇ ਲਈ ਜਿਵੇਂ ਜਸਕਰਨ ਨੇ ਵੀ ਦੱਸਿਆ ਕਿ ਅਸੀਂ ਕੈਂਪ ਲਾਵਾਂਗੇ, ਘਰ ਘਰ ਤੱਕ ਪਹੁੰਚ ਕਰਾਂਗੇ। ਵੈਸੇ ਸਾਨੂੰ ਪਹੁੰਚ ਕਰਨਾ ਸਾਡਾ ਫਰਜ਼ ਹੈ, ਪਰ ਕਿਸਾਨ ਵੱਡੀ ਪੱਧਰ ਦੇ ਉੱਤੇ ਅਕਾਲੀ ਦਲ ਦੇ ਨਾਲ ਵੱਡਾ ਸਮਰਥਨ ਲੈ ਕੇ ਆ ਰਹੇ ਨੇ, ਤਾਂ ਕਿ ਅਕਾਲੀ ਦਲ ਨੂੰ ਇਹ ਮੰਨ ਚੁੱਕੇ ਨੇ ਕਿ ਇਹ ਸਾਡੀ ਹੱਕਾਂ ਦੀ ਲੜਾਈ ਜਿਹੜਾ ਅਕਾਲੀ ਦਲ ਲੜੇਗਾ। ਸੋ ਅਕਾਲੀ ਦਲ ਦਾ ਫਰਜ਼ ਵੀ ਹੈਗਾ। ਸੋ ਅੱਜ ਅਕਾਲੀ ਦਲ ਵੱਲੋਂ ਇਸ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਤਾਂ ਜਿਹੜਾ ਚੁਕੰਨਾ ਕੀਤਾ ਗਿਆ ਕਿ ਉਹ ਆਪਣੇ ਇਹਨਾਂ ਹਰਕਤਾਂ ਤੋਂ ਬਾਜ਼ ਆਵੇ ਤੇ ਕਿਸਾਨਾਂ ਦੀ ਤੇ ਜਿਹੜੇ ਵਪਾਰੀ ਲੋਕ ਨੇ ਉਹਨਾਂ ਦੇ ਲਈ ਵੀ ਅਸੀਂ ਜਿਹੜਾ ਵਾ ਹਰ ਹਾਲਤ ਵਿੱਚ ਮਦਦ ਦੀ ਅੱਜ ਇਹ ਦਾਅਵੇਦਾਰੀ ਜਿਹੜੀ ਆ ਉਹ ਅਸੀਂ ਦਿੱਤੀ ਆ। ਸੋ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਸਾਡੇ ਰਾਏਕੋਟ ਹਲਕਾ ਦੇ ਇੰਚਾਰਜ ਆਪਣੇ ਸੰਧੂ ਸਾਹਿਬ ਹੈਗੇ ਆ, ਉਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ।
ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੋ। ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਕਿ ਹਮੇਸ਼ਾ ਹੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ। ਜਦੋਂ ਵੀ ਪੰਜਾਬ ਦੇ ਉੱਤੇ ਕੋਈ ਮੁਸੀਬਤ ਆਈ ਆ, ਸ਼੍ਰੋਮਣੀ ਅਕਾਲੀ ਦਲ ਨੇ ਝੰਡਾ ਚੱਕ ਕੇ ਉਹਦੀ ਲੜਾਈ ਲੜੀ ਆ। ਆਪਾਂ ਪਿਛਲਾ ਇਤਿਹਾਸ ਵੀ ਦੇਖਦੇ ਹਾਂ, ਪਿੱਛੇ ਵੀ ਦੇਖਿਆ। ਅੱਜ ਵੀ ਜਿਹੜੀ ਕਿਸਾਨਾਂ ਦੇ ਉੱਤੇ ਮੁਸੀਬਤ ਆਈ ਆ, ਜਿਹੜੀ ਇਹ ਸਰਕਾਰ ਆ, ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਆ, ਆਪਾਂ ਸਮਝਦੇ ਹਾਂ, ਦੇਖਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਰਾਹੀਂ ਜਿਹੜੀ ਅਸੀਂ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਕਿ ਇਹ ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਦਾ ਗਲਾ ਵੱਢਣ ਲੱਗੇ ਨੇ, ਉਹਨਾਂ ਦਾ ਹੱਕ ਮਾਰਨ ਲੱਗ ਕੇ ਔਰ ਜਿਹੜੀਆਂ ਉਹਨਾਂ ਦੀ ਜ਼ਮੀਨਾਂ ਅਕਵਾਇਰ ਕਰਕੇ ਆਪਣੇ ਜਿਹੜੇ ਵੱਡੇ ਘਰਾਣਿਆਂ ਨੂੰ ਦੇ ਰਹੇ ਨੇ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਕਿ ਪਿਛਲੇ ਸਮੇਂ 'ਚ ਆਪਾਂ ਬਹੁਤ ਵੱਡਾ ਧਰਨਾ ਦਿੱਤਾ, ਤੁਸੀਂ ਸਾਰਿਆਂ ਨੇ ਸਾਡਾ ਸਾਥ ਦਿੱਤਾ। ਅਸੀਂ ਇਸੇ ਕਰਕੇ ਤੁਹਾਡੇ ਕੋਲ ਆਸ ਵੀ ਰੱਖਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਕਿਸਾਨਾਂ ਦੇ ਹਿੱਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਕਿਸਾਨ ਰਲ ਕੇ ਸਮੁੱਚੇ ਸੰਘਰਸ਼ ਕਰਨਗੇ, ਆਸ ਕਰਦੇ।
ਜੋ ਵੱਡੇ ਲੈਂਡ ਚੰਕਸ ਹੋਣਗੇ, ਵੱਡੇ ਟੱਕ ਹੋਣਗੇ, ਇਹ ਇਕੱਠੇ ਕਰ ਕਰਕੇ ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਤੇ ਡਿਵੈਲਪਰਾਂ ਨੂੰ ਦੇਣੇ ਨੇ। ਬੜਾ ਹੀ ਇੱਕ ਇਹਨਾਂ ਦੇ ਕੈਬਨਿਟ ਮੰਤਰੀ ਨੇ ਅਮਨ ਅਰੋੜਾ ਜੀ ਅਤੇ ਉਸ ਤੋਂ ਬਾਅਦ ਇਹਨਾਂ ਦੇ ਆਪ ਦੇ ਜੋ ਕਿਸਾਨ ਵਿੰਗ ਨੇ, ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇੱਕ ਗੱਲ ਕਹੀ ਕਿ ਇਹ ਜੀ ਗੇਮ ਚੇਂਜਰ ਆ। ਇਹ ਗੇਮ ਚੇਂਜਰ ਤਾਂ ਹੈ, ਪਰ ਇਹ ਕਿਸਾਨਾਂ ਲਈ ਨਹੀਂ ਗੀ, ਇਹ ਆਮ ਲੋਕਾਂ ਲਈ ਨਹੀਂ, ਇਹ ਗੇਮ ਚੇਂਜਰ ਆ ਜੀ ਵੱਡੀਆਂ ਕੰਪਨੀਆਂ ਦੇ ਲਈ। ਦੇਖੋ, ਇਸ ਸਮੇਂ ਲੁਧਿਆਣੇ ਜ਼ਿਲ੍ਹੇ ਦੀ ਇਹ ਸਥਿਤੀ ਹੋ ਚੁੱਕੀ ਹੈ ਕਿ ਮਾਰਕੀਟ ਦੇ ਰੇਟ ਇੱਕ ਤਰ੍ਹਾਂ ਨਾਲ ਕ੍ਰੈਸ਼ ਕਰ ਚੁੱਕੇ ਨੇ। ਜੋ ਪ੍ਰਾਈਵੇਟ ਕੋਲੋਨਾਈਜ਼ਰ ਜਾਂ ਉਸ ਦੇ ਨਾਲ ਲੱਗਦੀਆਂ ਜ਼ਮੀਨਾਂ ਨੇ ਜੋ ਕਿਸਾਨਾਂ ਦੀਆਂ, ਸਪੈਸ਼ਲੀ ਗੱਲ ਕਰਦੇ ਹਾਂ ਹਲਕੇ ਦਾਖੇ ਦੇ, ਜਿਵੇਂ ਪਿੰਡ ਬੀਰਮੀ, ਈਸੇਵਾਲ, ਉੱਥੇ ਅੱਜ ਦੀ ਡੇਟ ਦੇ ਵਿੱਚ ਨਾ ਤਾਂ ਕੋਈ ਬਾਇਰ ਆ, ਨਾ ਕੋਈ ਸੈਲਰ ਆ। ਇਸ ਕਰਕੇ ਮਾਰਕੀਟ ਬਿਲਕੁਲ ਰੁਕੀ ਹੋਈ ਆ। ਮੈਂ ਤੁਹਾਨੂੰ ਕੁਝ ਪਾਲਿਸੀ ਦੀਆਂ ਮੇਨ ਗੱਲਾਂ ਦੇ ਬਾਰੇ ਲੈ ਕੇ ਧਿਆਨ ਤੁਹਾਡਾ ਉੱਧਰ ਦਿਵਾਉਣਾ ਚਾਹੁੰਦਾ ਵਾਂ। ਇੱਕ ਇਹਨਾਂ ਨੇ ਉਸ ਦੇ ਵਿੱਚ ਬੋਲ ਦਿੱਤਾ ਜੀ ਕਿ ਅਸੀਂ ਫਾਰਮਰ ਦੀ ਜਦ ਤੱਕ ਐਨ ਓ ਸੀ ਨਹੀਂ ਆਉਂਦੀ, ਨੋ ਆਬਜੈਕਸ਼ਨ ਸਰਟੀਫਿਕੇਟ, ਉਸ ਵੇਲੇ ਤੱਕ ਅਸੀਂ ਉਸ ਦੀ ਜ਼ਮੀਨ ਨੂੰ ਅਕਵਾਇਰ ਜਾਂ ਲੈਂਡ ਪੂਲਿੰਗ ਦੇ ਹੇਠ ਨਹੀਂ ਲਿਆਵਾਂਗੇ। ਪਰ ਇੱਥੇ ਇੱਕ ਬਹੁਤ ਵੱਡਾ ਸਵਾਲ ਆ, ਜਿਹੜਾ ਇਹਨਾਂ ਨੇ ਸੀ ਐਲ ਯੂ ਰੋਕਤਾ ਵਾ ਪ੍ਰੋਜੈਕਟਾਂ ਦਾ, ਉਸ ਦੇ ਨਾਲ ਜੋ ਕੋਲੋਨਾਈਜ਼ਰ ਨੇ ਜਾਂ ਵਪਾਰੀ ਨੇ, ਉਹਨਾਂ ਦਾ ਰੁਝਾਨ ਬਿਲਕੁਲ ਹੀ ਜ਼ਮੀਨਾਂ ਖਰੀਦਣ ਵਾਲੇ ਪਾਸੇ ਤੋਂ ਬੰਦ ਹੋ ਚੁੱਕਿਆ ਵਾ ਜੀ। ਜਿਹੜੀ ਕਿਸਾਨਾਂ ਨੂੰ ਇੱਕ ਅਸੀਂ ਇੱਥੇ ਅੱਜ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਵੀਰ ਇੱਕ ਹਲਫੀਆ ਬਿਆਨ ਦੇਣ, ਕਿਉਂਕਿ ਇਹਨਾਂ ਨੇ ਕਿਹਾ ਵੀ ਸਾਨੂੰ ਨੋ ਦੇ ਉਲਟ ਅਸੀਂ ਕਿਸਾਨਾਂ ਨੂੰ ਇਹ, ਕਿਸਾਨ ਵੀਰਾਂ ਨੂੰ, ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨ ਆਏ ਹਾਂ। ਢਿੱਲੋਂ ਸਾਹਿਬ ਤੁਹਾਨੂੰ ਬਰੀਫ ਕਰਨਗੇ ਉਸ ਹਲਫੀਆ ਬਿਆਨ ਦੇ ਬਾਰੇ। ਅਸੀਂ ਪਿੰਡ ਪਿੰਡ ਜਾ ਕੇ ਸ਼੍ਰੋਮਣੀ ਅਕਾਲੀ ਦਲ ਕੈਂਪ ਲਗਾਊਗਾ, ਉਹ ਅਸੀਂ ਹਲਫੀਆ ਬਿਆਨ ਦੇਵਾਂਗੇ ਤਾਂ ਕਿ ਸਰਕਾਰ ਮਜਬੂਰ ਹੋ ਸਕੇ ਜਦ ਵੱਡੇ ਨੰਬਰ ਦੇ ਵਿੱਚ ਗਲਾਡਾ ਵਿਖੇ ਸਾਡੇ ਹਲਫੀਆ ਬਿਆਨ, ਜੋ ਕਿ ਸਾਡੇ ਇੱਕ ਤਰ੍ਹਾਂ ਦਾ ਇਤਰਾਜ਼ ਸਰਟੀਫਿਕੇਟ ਹੋਊਗਾ, ਉੱਥੇ ਉਹ ਪਹੁੰਚਣਗੇ।
ਤਾਂ ਇਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਇਹ ਮਜਬੂਰ ਹੋ ਜਾਣਗੇ ਕਿ ਇਸ ਉਸ ਦੇ ਵਿੱਚ ਅੱਗੇ ਨਾ ਵੱਧ ਸਕਣ। ਇੱਕ ਬੜੀ ਹੋਰ ਇਹਨਾਂ ਨੇ ਗੱਲ ਸ਼ਰਾਰਤੀ ਢੰਗ ਦੇ ਵਿੱਚ ਨਾਲ ਉਸ ਪਾਲਿਸੀ ਦੇ ਵਿੱਚ ਇੱਕ ਚੇਂਜ ਕੀਤੀ ਹੈ ਕਿ ਲਾਲਚ ਦਿੱਤਾ ਜੀ ਕਿਸਾਨਾਂ ਨੂੰ ਕਿ ਜੇ ਕਿਸਾਨ ਨੌ ਏਕੜ ਜ਼ਮੀਨ ਸਾਨੂੰ ਦਊਗਾ ਤਾਂ ਉਸ ਦੇ ਬਦਲੇ ਅਸੀਂ ਕਿਸਾਨ ਨੂੰ ਤਿੰਨ ਏਕੜ ਦੇਵਾਂਗੇ, ਬਟ ਉਹ ਤਿੰਨ ਏਕੜ ਨੇ ਜਿਹੜੇ ਉਹ ਗਰੁੱਪ ਹਾਊਸਿੰਗ ਦੇ ਲਈ ਅਸੀਂ ਸਾਈਟ ਦੇਵਾਂਗੇ। ਗਰੁੱਪ ਹਾਊਸਿੰਗ ਦਾ ਮਤਲਬ ਤੁਹਾਨੂੰ ਵੀ ਪਤਾ ਕਿ ਅਪਾਰਟਮੈਂਟ ਹੋ ਗਏ। ਇਸ ਦਾ ਮਤਲਬ ਕਿਸਾਨ ਆਪਣੇ ਨੌ ਕਿੱਲੇ ਜ਼ਮੀਨ ਦੇ ਬਦਲੇ ਜਿਹੜੀ ਤਿੰਨ ਕਿੱਲੇ ਦੇਊਗਾ, ਉਹ ਉਸ ਤੋਂ ਬਾਅਦ ਕਿਸੇ ਪ੍ਰਾਈਵੇਟ ਡਿਵੈਲਪਰ ਨੂੰ ਜਾਂ ਕਿਸੇ ਪ੍ਰਾਈਵੇਟ ਬੰਦੇ ਨੂੰ ਸਿਰਫ ਗਰੁੱਪ ਹਾਊਸਿੰਗ ਲਈ ਹੀ ਦੇ ਸਕਦਾ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇੱਥੇ ਕਿੰਨੇ ਕੁ ਗਰੁੱਪ ਹਾਊਸਿੰਗ ਪ੍ਰੋਜੈਕਟ ਬਣ ਜਾਣਗੇ? ਅਪਾਰਟਮੈਂਟਸ ਦੀ ਤਾਂ ਪਹਿਲਾਂ ਹੀ ਓਵਰ ਸਪਲਾਈ ਚੱਲ ਰਹੀ ਹੈ ਲੁਧਿਆਣੇ 'ਚ। ਇਹ ਬੜਾ ਇੱਕ ਇਹਨਾਂ ਦਾ ਹਾਸੋਹੀਣਾ ਕਦਮ ਆ ਕਿ ਕਿਸਾਨਾਂ ਨੂੰ ਲਾਲਚ ਦੇ ਦਿਓ, ਬਟ ਕਿਸਾਨ ਵੀ ਹੁਣ ਸਿਆਣਾ ਹੋ ਚੁੱਕਿਆ ਜੀ। ਇਸੇ ਤਰ੍ਹਾਂ ਇਹਨਾਂ ਨੇ ਪੰਜਾਹ ਏਕੜ ਦੇ ਬਦਲੇ ਤੀਹ ਏਕੜ ਦੇਣ ਦਾ ਵੀ ਲਾਲਚ ਦਿੱਤਾ ਵਾ। ਇਸ ਦੇ ਵਿੱਚ ਵੀ ਬਹੁਤ ਕਮੀਆਂ ਨੇ। ਇੱਕ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਲੈਂਡ ਪੂਲਿੰਗ ਆਈ ਆ, ਜਿਹੜੀ ਬੜੀ ਇੰਪੋਰਟੈਂਟ ਗੱਲ ਆ, ਇਹਨਾਂ ਨੇ ਉਸ ਦਾ ਟਾਈਮ ਪੀਰੀਅਡ ਰੱਖਿਆ ਸੀ ਤਿੰਨ ਸਾਲ। ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਦੋਂ ਉਦੋਂ ਚਲੋ ਠੇਕਾ ਸੀ ਜਿਹੜਾ ਜ਼ਮੀਨਾਂ ਦਾ ਤੀਹ, ਪੈਂਤੀ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ ਤੱਕ ਸੀਗਾ ਜੀ। ਇਹਨਾਂ ਨੇ ਇਸ ਦੇ ਵਿੱਚ ਵੀ ਇਹ ਕਿਹਾ ਕਿ ਤਿੰਨ ਸਾਲ ਤੱਕ ਅਸੀਂ ਕਿਸਾਨ ਨੂੰ ਤੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਇੱਕ ਸਾਲ ਦਾ ਦੇਵਾਂਗੇ, ਜਦ ਕਿ ਇੱਥੇ ਕਿਸਾਨ ਪੈਂਹਠ ਤੋਂ ਸੱਤਰ ਹਜ਼ਾਰ, ਪਝੱਤਰ ਹਜ਼ਾਰ ਰੁਪਈਏ ਤੱਕ ਆਮਦਨ ਆਪਦੀ ਲੈ ਰਿਹਾ ਵਾ ਇੱਕ ਏਕੜ ਦੇ ਵਿੱਚੋਂ। ਇਹਦਾ ਸਿੱਧਾ ਸਿੱਧਾ ਮਤਲਬ ਇਹ ਹੈ ਕਿ ਬੰਨਣ ਹੋ ਗਿਆ ਤਿੰਨ ਸਾਲ ਲਈ। ਉਸ ਦੇ ਬਾਅਦ ਉਸ ਦੇ ਵਿੱਚ ਐਕਸਟੈਂਸ਼ਨਾਂ ਕੀਤੀਆਂ ਜਾਣਗੀਆਂ। ਸਿੱਧਾ ਸਿੱਧਾ ਇਹ ਇਹ ਤਾਂ ਕਹਿ ਹੀ ਰਹੇ ਨੇ ਕਿ ਤਿੰਨ ਸਾਲ ਦੇ ਵਕਫੇ ਦੌਰਾਨ ਅਸੀਂ ਡਿਵੈਲਪਮੈਂਟ ਕਰਾਂਗੇ ਤੇ ਸਿਰਫ ਮਾਤਰ ਤਿੰਨ ਸਾਲਾਂ ਦਾ ਟੋਟਲ ਨੱਬੇ ਹਜ਼ਾਰ ਰੁਪਏ ਅਸੀਂ ਦੇਵਾਂਗੇ। ਕਿਸਾਨ ਦੀ ਜ਼ਮੀਨ ਦਾ ਬੰਨਣ ਹੋ ਜਾਊਗਾ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਣ ਦੇਣਾ ਚਾਹੁੰਦਾ। ਹਲਵਾਰਾ ਏਅਰਪੋਰਟ ਦਾ ਪ੍ਰੋਜੈਕਟ ਆ, ਉਹ ਵੀ ਗਲਾਡਾ ਤੇ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਰਲ ਕੇ ਬਣਾਇਆ। ਸੌ ਏਕੜ ਦਾ ਪਲਾਨ ਆ, ਚੌਦਾਂ ਵਾਰ ਤਾਂ ਉਹਦੀ ਐਕਸਟੈਂਸ਼ਨ ਲਈ ਜਾ ਚੁੱਕੀ ਆ ਸਮੇਂ ਦੀ ਡਿਲੀਵਰੀ ਦੀ। ਇਦਾਂ ਦੀਆਂ ਇਸ ਵਿੱਚ ਵੀ ਬਹੁਤ ਐਕਸਟੈਂਸ਼ਨਾਂ ਆਉਣਗੀਆਂ। ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਤਿੰਨ ਸਾਲ ਦੇ ਵਿੱਚ ਕੁਝ ਨਹੀਂ ਉੱਥੇ ਹੋਣਾ ਹੈਗਾ। ਉਸ ਤੋਂ ਬਾਅਦ ਕਹਿਣਗੇ ਛੇ ਮਹੀਨੇ ਦੀ ਐਕਸਟੈਂਸ਼ਨ ਆ ਗਈ, ਉਸ ਤੋਂ ਬਾਅਦ ਫਿਰ ਛੇ ਮਹੀਨੇ ਦੀ ਪਾ ਲੈਣਗੇ ਜੀ। ਇੱਕ ਇਹ ਕਹਿ ਰਹੇ ਨੇ ਕਿ ਚਾਰ ਸੌ ਪਰਸੈਂਟ ਅਸੀਂ ਰਿਟਰਨ ਦੇਵਾਂਗੇ। ਜੇ ਇਹ ਚਾਰ ਸੌ ਪਰਸੈਂਟ ਰਿਟਰਨ ਕਿਸਾਨ ਨੂੰ ਦੇ ਰਹੇ ਆ ਤਾਂ ਫਿਰ ਆ ਜਿਹੜਾ ਤੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਵਾਲਾ ਇਹ ਐਡਾ ਵੱਡਾ ਕੋਝਾ ਮਜ਼ਾਕ ਕਿਉਂ ਕਰ ਰਹੇ ਨੇ? ਜੋ ਕਿ ਇਕਲੌਤੇ ਲੀਡਰ ਹਨ ਜਿਨ੍ਹਾਂ ਨੇ ਆ ਕੇ ਗਰਾਊਂਡ ਤੇ ਸਾਡੇ ਹਲਕੇ ਦਾਖੇ ਦੇ, ਕਿਉਂਕਿ ਇਸ ਵਿੱਚ ਅਠਾਰਾਂ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦੇ ਤਕਰੀਬਨ ਚੁਤਾਲੀ ਪਿੰਡ ਨੇ, ਇੱਥੇ ਉਹਨਾਂ ਨੇ ਕੀਤਾ ਸੀ ਅਤੇ ਉੱਥੇ ਹੀ ਇੱਕ ਬਹੁਤ ਵੱਡੇ ਧਰਨੇ ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ ਸੀ, ਜਿਸ ਦਾ ਕਿ ਕਿਸਾਨਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਇਲਾਕਾ ਨਿਵਾਸੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਸ ਧਰਨੇ ਨੂੰ ਸਫਲ ਬਣਾਇਆ, ਜੋ ਕਿ ਗਲਾਡਾ ਦਫ਼ਤਰ ਦੇ ਬਾਹਰ ਦਿੱਤਾ ਗਿਆ ਸੀ।
ਸ਼ਾਇਦ ਉਸੇ ਧਰਨੇ ਕਰਕੇ ਇਹਨਾਂ ਨੂੰ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਇਸ ਪਾਲਿਸੀ ਦੇ ਵਿੱਚ ਕੁਝ ਚੇਂਜਸ ਕਰਨੀਆਂ ਪਈਆਂ। ਤੇ ਅਸੀਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਜੋ ਜ਼ਿਲ੍ਹੇ ਦੀ ਲੀਡਰਸ਼ਿਪ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਇਸ ਸੰਘਰਸ਼ ਨੂੰ।
ਦੀ ਸਥਿਤੀ ਕਿੱਥੇ ਪਹੁੰਚ ਗਈ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਅਸੀਂ ਕਿਸੇ ਦੇ ਅਧੀਨ ਪੰਜਾਬੀ ਕੰਮ ਕਰ ਰਹੇ ਹਾਂ। ਇਹ ਸਾਰਾ ਕੁਝ ਪਹਿਲੀ ਵਾਰੀ ਵਾਪਰ ਰਿਹਾ ਪੰਜਾਬ 'ਚ। ਸੋ ਅੱਜ ਜਿਹੜੀ ਗੱਲ ਕਰਕੇ ਆਪਾਂ ਬੈਠੇ ਹਾਂ, ਜਿਹੜੀ ਮੈਂ ਪਹਿਲਾਂ ਸਭ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਲੇ ਇਕੱਲੇ ਵਰਕਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ, ਆਮ ਕਿਸਾਨ ਦੇ ਨਾਲ, ਪੰਜਾਬੀ ਦੇ ਨਾਲ, ਲੁਧਿਆਣਾ ਨਿਵਾਸੀਆਂ ਦੇ ਨਾਲ ਖੜ੍ਹ ਕੇ ਇੱਕ ਧਰਨਾ ਲਾਇਆ। ਧਰਨੇ ਤੋਂ ਬਾਅਦ ਸਰਕਾਰ ਨੂੰ ਆਪਣੀ ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਚੇਂਜ ਕਰਨੀ ਪਈ, ਅਮੈਂਡਮੈਂਟ ਕਰਨੀ ਪਈ। ਇਹ ਸਾਡੀ ਸਮਝ ਲਓ ਧਰਨੇ ਦੀ ਵੱਡੀ ਪ੍ਰਾਪਤੀ ਹੈ। ਇਹ ਖੁਸ਼ੀ ਵਾਲੀ ਗੱਲ ਆ ਸਾਡੇ ਲਈ, ਹੈ ਤਾਂ ਚਲੋ ਓਵਰਆਲ ਤਾਂ ਇਹ ਸਾਡਾ ਉਜਾੜਾ, ਪਰ ਜੇ ਕਿਸੇ ਨੂੰ ਸੋਚਣ ਲਈ ਮਜਬੂਰ ਹੋਣਾ ਪਵੇ, ਕਿਸੇ ਨੂੰ ਆਪਣੇ ਪਾਲਿਸੀ ਵਿੱਚ ਚੇਂਜ ਕਰਨੀ ਪਵੇ, ਆਪਣੇ ਕੰਮ ਦੇ ਵਿੱਚ ਕੋਈ ਬਦਲਾਅ ਲਿਆਉਣਾ ਪਵੇ, ਤਾਂ ਸਮਝ ਲਓ ਇਹ ਸਾਡੀ ਪ੍ਰਾਪਤੀ ਸੀ, ਸਾਡੀ ਵੱਡੀ ਪ੍ਰਾਪਤੀ ਆ ਵੀ ਅਸੀਂ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉ ਪਹੁੰਚਾਉਣ ਦੇ ਵਿੱਚ ਕਾਮਯਾਬ ਰਹੇ ਔਰ ਸਰਕਾਰ ਨੂੰ ਮਜਬੂਰਨ ਆਪਣੀ ਪਾਲਿਸੀ ਦੇ ਵਿੱਚ ਜਿਹੜੀ ਧੱਕੇ ਵਾਲੀ ਗੱਲ ਸੀ ਉਹ ਖਤਮ ਕਰਕੇ ਸਹਿਮਤੀ ਵਾਲੀ ਗੱਲ ਤੇ ਆਉਣਾ ਪਿਆ। ਇਹ ਸਰਕਾਰ ਦੀ ਤੇ ਇਹ ਸਾਡੀ ਅਕਾਲੀ ਦਲ ਦੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਵੱਡੀ ਪ੍ਰਾਪਤੀ। ਜਿਸ ਕਾਰਨ ਉਹਨਾਂ ਨੇ ਬਹੁਤ ਵਿਸਥਾਰ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ ਆ ਪਾਲਿਸੀ ਦੇ ਵਿੱਚ ਕੀ ਕੀ ਆ। ਇਹ ਮੈਂ ਸਮਝਦਾ ਵੀ ਇਹ ਪਾਲਿਸੀ ਨਹੀਂ, ਇਹ ਉਜਾੜਾ ਹੈ ਕਿਸਾਨਾਂ ਦਾ, ਜਿਹੜਾ ਜਿੰਨੇ ਉਜਾੜੇ ਪਹਿਲਾਂ ਮੈਂ ਗਿਣਿਆ ਉਹਨਾਂ ਤੋਂ ਬਾਅਦ ਅਗਲਾ ਉਜਾੜਾ। ਚੌਵੀ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਨੂੰ ਤੁਸੀਂ ਡੈੱਡ ਕਰ ਦਿੱਤਾ। ਨਾ ਕੋਈ ਇਹਨੂੰ ਹੁਣ ਖਰੀਦਣ ਵਾਸਤੇ ਆਊਗਾ ਤੇ ਨਾ ਕੋਈ ਵੇਚਣ ਦਾ ਫਾਇਦਾ। ਔਰ ਜਿਸ ਤਰ੍ਹਾਂ ਦੀ ਇਹ ਪਾਲਿਸੀ ਆ ਵੀ ਅਸੀਂ ਜ਼ਿਮੀਂਦਾਰ ਨੂੰ ਇੱਕ ਕਿੱਲੇ ਮਗਰ ਹਜ਼ਾਰ ਗਜ ਦਾ ਪਲਾਟ ਦੇਵਾਂਗੇ ਜੀ, ਇੱਕ ਉਹਨਾਂ ਨੂੰ ਦੋ ਸੌ ਗਜ ਦਾ ਐਸਸੀਓ ਦੇਵਾਂਗੇ ਜੀ। ਚੌਵੀ ਹਜ਼ਾਰ ਦੇ ਮਤਲਬ ਮਤਲਬ ਆਪਾਂ ਚੌਵੀ ਹਜ਼ਾਰ ਦੋ ਦੋ ਸੌ ਗਜ ਦੇ ਐਸਸੀਓ ਬਣ ਜਾਣਗੇ ਤੇ ਉਹ ਇੱਕ ਇੱਕ ਪਲਾਟ ਲੈ ਕੇ ਆਪਣਾ ਘਰ ਬਣਾ ਲੂਗਾ। ਫਿਰ ਉਹਦੇ ਪੱਲੇ ਕੀ ਰਹਿ ਗਿਆ ਜੀ? ਜ਼ਮੀਨ ਕਿੱਥੇ ਲਊਗਾ, ਕਾਰੋਬਾਰ ਕੀ ਕਰੂਗਾ? ਜੇ ਚੌਵੀ ਹਜ਼ਾਰ ਹੋਰ ਨਵੇਂ ਐਸਸੀਓ ਬਣ ਜਾਣਗੇ ਤਾਂ ਉਹਨਾਂ ਦੇ ਵਿੱਚ ਕਾਰੋਬਾਰ ਕਿਵੇਂ ਹੋਊਗਾ? ਅੱਜ ਕੱਲ੍ਹ ਤਾਂ ਜ਼ਮਾਨਾ ਹੀ ਬਦਲ ਗਿਆ। ਜਿਹੜੇ ਪੁਰਾਣੇ ਦੁਕਾਨਾਂ ਨੇ, ਪੁਰਾਣੇ ਐਸਸੀਓ ਨੇ, ਪੁਰਾਣੀਆਂ ਮਾਰਕੀਟਾਂ ਨੇ, ਉਹ ਵੀ ਫੇਲ ਹੋ ਰਹੀਆਂ ਨੇ ਕਿਉਂਕਿ ਆਨਲਾਈਨ ਦਾ ਜ਼ਮਾਨਾ ਆ ਗਿਆ। ਆਨਲਾਈਨ ਦੇ ਜ਼ਮਾਨੇ ਦੇ ਵਿੱਚ ਹੁਣ ਬੰਦਾ ਤਾਂ ਦੁਕਾਨ ਤੇ ਜਾਂ ਸ਼ੋਰੂਮਾਂ ਤੇ ਜਾਣਾ ਹੀ ਬੰਦ ਹੋ ਗਿਆ। ਇਹ ਨਵੇਂ ਬਣਾ ਕੇ ਕੀ ਕਰਾਂਗੇ? ਸੋ ਇਹ ਬਹੁਤ ਵੱਡਾ ਉਜਾੜਾ ਪੰਜਾਬ ਦਾ ਹੋਣ ਜਾ ਰਿਹਾ। ਹਜੇ ਤਾਂ ਲੁਧਿਆਣੇ ਦੀ ਗੱਲ ਆ ਨਾ, ਉਹ ਹੋਰ ਵੀ ਕਈ ਸ਼ਹਿਰ ਉਹਨਾਂ ਨੇ ਸਤਾਈ ਸ਼ਹਿਰ ਸ਼ਾਇਦ ਆਇਡੈਂਟੀਫਾਈ ਕੀਤੇ ਨੇ ਜਿੱਥੇ ਉਹਨਾਂ ਨੇ ਇਹ ਪਹਿਲੇ ਫੇਜ਼ ਦੇ ਵਿੱਚ ਇਹ ਇਸ ਤਰ੍ਹਾਂ ਦੀ ਪਾਲਿਸੀ ਲਾਗੂ ਕਰਨੀ।
ਸੋ ਇਹ ਮੈਂ ਸਮਝਦਾ ਵੀ ਇਹ ਪੰਜਾਬ ਦਾ ਬਹੁਤ ਵੱਡਾ, ਕਿਉਂਕਿ ਅਸੀਂ ਜਾਵਾਂਗੇ ਕਿੱਥੇ, ਕਿ ਕਿਸਾਨ ਕੀ ਕਰੂਗਾ? ਕਿਸਾਨ ਚਲੋ ਕਿਸਾਨ ਨੂੰ ਤੁਸੀਂ ਹਜ਼ਾਰ ਗਜ ਦੇ ਦੋਗੇ, ਜਿਹੜਾ ਮਜ਼ਦੂਰ ਆ ਜਿਹਦੇ ਕੋਲ ਵਿਚਾਰੇ ਕੋਲ ਜ਼ਮੀਨ ਹੈ ਨਹੀਂ, ਉਹ ਕੀ ਕਰੂਗਾ? ਉਹ ਕਿੱਥੇ ਜਾਊਗਾ? ਉਹ ਆਪਣੇ ਬੱਚੇ ਲੈ ਕੇ ਕਿੱਧਰ ਜਾਊਗਾ? ਸੋ ਮੈਂ ਸਮਝਦਾ ਵੀ ਇਹ ਸਰਕਾਰ ਜਿਹੜੀ ਦਿੱਲੀਓਂ ਚੱਲਣ ਵਾਲੇ ਨੇ, ਦਿੱਲੀ ਨੇ ਪੰਜਾਬ ਨਾਲ ਸ਼ੁਰੂ ਤੋਂ ਲੈ ਕੇ ਮੁੱਢ ਤੋਂ ਲੈ ਕੇ ਬੈਰ ਕਮਾਉਂਦੀ ਆ ਰਹੀ ਹੈ ਤੇ ਇਹ ਵੀ ਪਤਾ ਨਹੀਂ ਕਿੰਨੀਆਂ ਸਦੀਆਂ ਦਾ ਪੁਰਾਣਾ ਬੈਰ ਦਿੱਲੀ ਪੰਜਾਬ ਦੇ ਲੋਕਾਂ ਨਾਲ ਕੱਢਣ ਜਾ ਰਹੀ ਹੈ। ਪੰਜਾਬ ਦੇ ਲੋਕਾਂ ਨੇ ਤਾਂ ਭਰੋਸਾ ਪ੍ਰਗਟ ਕੀਤਾ ਸੀ, ਪੰਜਾਬ ਦੇ ਲੋਕਾਂ ਨੇ ਤਾਂ ਉਹਨਾਂ ਦੇ ਉੱਤੇ ਆਪਣਾ ਫੇਥ ਪ੍ਰਗਟ ਕੀਤਾ ਸੀ, ਪਰ ਇਹਨਾਂ ਦੇ ਮਨ ਵਿੱਚ ਐਡਾ ਜ਼ਹਿਰ ਆ, ਇੰਨਾ ਬੈਰ ਆ, ਇੰਨਾ ਪੰਜਾਬ ਦੇ ਲੋਕਾਂ ਪ੍ਰਤੀ ਨਫ਼ਰਤ ਆ ਕਿ ਇਹ ਕਹਿੰਦੇ ਅਸੀਂ ਪੰਜਾਬ ਨੂੰ ਉਜਾੜ ਕੇ ਛੱਡਣਾ। ਸੋ ਅਸੀਂ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਅਸੀਂ ਵਾਰਸ ਆ ਪੰਜਾਬ ਦੇ, ਮਾਂ ਮਾਂ ਪੰਜਾਬ ਦੀ ਮਾਂ ਪਾਰਟੀ, ਮੈਂ ਉਸ ਦਿਨ ਵੀ ਗੱਲ ਕੀਤੀ ਸੀ ਵੀ ਮਾਂ ਕਦੇ ਵੀ ਆਪਣੇ ਬੱਚਿਆਂ ਦਾ ਦਰਦ ਉਹ ਮਹਿਸੂਸ ਕਰਦੀ ਹੋਈ ਅੱਗੇ ਆਉਂਦੀ ਆ ਤੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਅੱਗੇ ਆਇਆ। ਸੋ ਅਸੀਂ ਹੁਣ ਜਿਹੜਾ ਇਹਦਾ ਜਿੱਥੇ ਵਿਰੋਧ ਲਗਾਤਾਰ ਸਾਡਾ ਵੱਲੋਂ ਜਾਰੀ ਆ ਤੇ ਰਵੇਗਾ, ਤੇ ਸਰਕਾਰ ਸਾਡੀ ਆਉਣ ਤੇ ਪਾਲਿਸੀ ਨੂੰ ਬਿਲਕੁਲ ਮੁੱਢੋਂ ਰੱਦ ਕਰ ਦਿੱਤਾ ਜਾਊਗਾ, ਪਰ ਓਨਾ ਚਿਰ ਅਸੀਂ ਇਹਨਾਂ ਹਲਕਿਆਂ ਦੇ ਵਿੱਚ ਚਾਲੀ ਪਿੰਡਾਂ ਦੇ ਜਿਹੜੇ ਸੱਜਣ ਨੇ, ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ, ਉਹਨਾਂ ਨੂੰ ਬੇਨਤੀ ਆ ਕਿ ਅਸੀਂ ਉਹ ਸਾਰੇ ਵੀਰ ਹਲਫੀਆ ਬਿਆਨ ਭਰਨ, ਜਿਹਦੀ ਜਿਹਦੀ ਜਿੰਨੀ ਜਿੰਨੀ ਜ਼ਮੀਨ ਆਉਂਦੀ ਆ ਆਪਣੇ ਆਪਣੇ ਹਲਫੀਆ ਬਿਆਨ ਭਰ ਕੇ ਉਹ ਸਾਨੂੰ ਜਮ੍ਹਾਂ ਕਰਾਉਣ, ਤਾਂ ਜੋ ਅਸੀਂ ਸਰਕਾਰ ਦੇ ਮੱਥਾ ਡੰਮ ਸਕੀਏ, ਸਰਕਾਰ ਨੂੰ ਦੱਸ ਸਕੀਏ ਵੀ ਲੋਕ ਨਹੀਂ ਚਾਹੁੰਦੇ, ਤੁਹਾਡੀ ਪਾਲਿਸੀ ਨਾਲ ਸਹਿਮਤ ਨਹੀਂ। ਉਹ ਆਪਣੀ ਜ਼ਮੀਨ ਦਾ ਵੇਰਵਾ ਦੇ ਕੇ ਨਾਲ ਫਰਦ ਲਾ ਕੇ ਸਾਨੂੰ ਹਲਫੀਆ ਬਿਆਨ ਵਾਪਸ ਕਰਨ। ਅਸੀਂ ਉਹ ਹਲਫੀਆ ਬਿਆਨ ਇਕੱਲੇ ਇਕੱਲੇ ਜ਼ਿਮੀਂਦਾਰ ਜਿੰਨੀ ਜਿੰਨੀ ਉਹਦੀ ਜ਼ਮੀਨ ਆ, ਜੇ ਇੱਕ ਪਿੰਡ ਦੇ ਵਿੱਚ ਤਿੰਨ ਸੌ ਘਰ ਆ ਤਾਂ ਤਿੰਨ ਸੌ ਦੀ ਤਿੰਨ ਸੌ ਘਰ ਜ਼ਿਮੀਂਦਾਰ ਸਾਨੂੰ ਹਲਫੀਆ ਬਿਆਨ ਭਰ ਕੇ ਦੇਵੇ। ਤੇ ਜਿਹੜੇ ਚਾਲੀ ਪਿੰਡਾਂ, ਚਾਲੀ ਦੇ ਚਾਲੀ ਪਿੰਡਾਂ ਵਾਲੇ ਜ਼ਿਮੀਂਦਾਰਾਂ ਨੂੰ ਮੇਰੀ ਸਿਮਰ ਬੇਨਤੀ ਆ, ਜੇ ਆਪਾਂ ਕਾਮਯਾਬ ਹੋ ਗਏ, ਬਾਕੀ ਪੰਜਾਬ ਦੇ ਵਿੱਚ ਫਿਰ ਮੁੜ ਕੇ ਇਹ ਪਾਲਿਸੀ ਲਾਗੂ ਕਰਨ ਦੀ ਹਿੰਮਤ ਨਹੀਂ ਕਰਨਗੇ।